ਮਹਾਰਾਜ ਵੱਲੋਂ ਬਖਸ਼ੀ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਕੇਵਲ ਇੱਕ ਮਿੰਟ ਦਾ ਸਮਾਂ ਕਿਹਾ ਹੈ। ਮੈਂ ਦੱਸਣਾ ਚਾਹੁੰਦਾ ਪ੍ਰਧਾਨ ਸਾਹਿਬ, ਪਹਿਲਾਂ ਵੀ ਸਤਿਕਾਰਯੋਗ ਵੀਰ ਜੀ ਜ਼ਿਕਰ ਕਰਕੇ ਗਏ ਨੇ, ਪਿੰਡ ਮੀਆਂਪੁਰ ਉਹ ਹੈ ਔਰ ਇੱਥੋਂ ਦੀ ਸੰਗਤ ਉਹ ਹੈ ਜਿਸ ਦੀ ਸੇਵਾ ਇੱਕ ਪਰਿਵਾਰ ਕਰ ਰਿਹਾ ਹੈ, ਔਰ ਉਹ ਪਰਿਵਾਰ ਹਰ ਇਲੈਕਸ਼ਨ, ਚਾਹੇ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ, ਦੋ ਹਜ਼ਾਰ ਚੌਵੀ ਹੈ, ਇਸ ਪਰਿਵਾਰ ਦੇ ਵਿਚਰਨ ਦਾ ਢੰਗ ਅਜਿਹਾ ਹੈ ਕਿ ਪਿੰਡ ਮੀਆਂਪੁਰ ਦਾ ਹਰੇਕ ਵਾਸੀ ਉਸ ਪਰਿਵਾਰ ਨੂੰ ਆਪਣਾ ਪਰਿਵਾਰ ਗਿਣਦਾ ਹੈ।
ਬੋਲੇ ਸੋ ਨਿਹਾਲ।
ਔਰ ਬਾਦਲ ਸਾਹਿਬ, ਜਦੋਂ ਵੀ ਇਲੈਕਸ਼ਨ ਆਉਂਦੀ ਰਹੀ ਹੈ, ਇਹ ਪਿੰਡ ਇੱਕ ਪਾਸੜ ਹੋ ਕੇ ਇੱਕ ਪਾਸੇ ਫਤਵਾ ਦਿੰਦਾ ਹੈ। ਔਰ ਅੱਜ ਪਿੰਡ ਮੀਆਂਪੁਰ ਵਾਲਿਓ, ਤੁਹਾਡੇ ਸਾਰਿਆਂ ਦੇ ਉੱਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦਿੱਤੀ ਹੈ ਕਿ ਸਤਿਕਾਰਯੋਗ ਬੀਬੀ ਸੁਖਮਿੰਦਰ ਕੌਰ ਜੀ ਰੰਧਾਵਾ ਜੀ ਨੂੰ ਸਾਡੇ ਇਸ ਹਲਕੇ ਤੋਂ ਰਿਪਰੈਜ਼ੈਂਟ ਕਰਨ ਦੇ ਲਈ ਮੌਕਾ ਦਿੱਤਾ ਹੈ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਇੱਥੇ ਪ੍ਰੋਗਰਾਮ ਹੋਇਆ, ਰੈਲੀ ਹੋਈ ਸੀ, ਤੁਸੀਂ ਬੜੇ ਵੱਡੇ ਇਕੱਠ ਕੀਤੇ ਔਰ ਹੁਣ ਜੋ ਹੰਗਾਰਾ ਮਿਲ ਰਿਹਾ ਹੈ, ਪਰਮਾਤਮਾ ਕਿਰਪਾ ਕਰੇ ਬਾਦਲ ਸਾਹਿਬ, ਪਿੰਡ ਮੀਆਂਪੁਰ ਔਰ ਆਲੇ ਦੁਆਲੇ ਵਾਲੇ ਪਿੰਡ, ਪਿੰਡ ਠੱਠਾ, ਪਿੰਡ ਕਸੇਲ ਔਰ ਜਿੰਨੀ ਵੀ ਬੈਲਟ ਹੈ, ਇਹ ਇੱਕ ਪਾਸੜ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਦਿਵਾਵੇਗੀ। ਮੈਂ ਇਸ ਗੱਲ ਦਾ ਤੁਹਾਨੂੰ ਦਾਅਵਾ ਕਰਦਾ ਬਾਦਲ ਸਾਹਿਬ। ਔਰ ਬਾਦਲ ਸਾਹਿਬ, ਤੁਹਾਡਾ ਇੱਥੇ ਆਉਣ ਤੇ ਕੋਟਾਨ ਕੋਟ ਸ਼ੁਕਰੀਆ। ਤੁਸੀਂ ਆਪਣੇ ਰੁਝੇਵੇਂ ਭਰੇ ਸਮੇਂ ਤੋਂ ਵਿਸ਼ੇਸ਼ ਤੌਰ ਤੇ ਹਲਕੇ ਤਰਨਤਾਰਨ ਨੂੰ ਤੁਸੀਂ ਤਵੱਜੋ ਦੇ ਰਹੇ ਹੋ, ਸਮਾਂ ਦੇ ਰਹੇ ਹੋ। ਮੇਰੇ ਸਤਿਕਾਰਯੋਗ ਵੀਰੋ, ਜੈਕਾਰਾ ਲੱਗਿਆ ਜੀ ਛੱਡਣ ਬਾਦਲ ਸਾਹਿਬ ਨੂੰ। ਆਓ ਇੱਕ ਆਪਣੇ ਤੌਰ ਤੇ ਵਿਸ਼ਵਾਸ ਦਵਾਈਏ ਕਿ ਬਾਦਲ ਸਾਹਿਬ, ਕੇਵਲ ਅੱਜ ਦਾ ਇਕੱਠ ਹੀ ਨਹੀਂ, ਅੱਗੇ ਇਲੈਕਸ਼ਨ ਵੀ ਅਨਾਉਂਸ ਹੋਣ ਦੋ, ਕੱਲਾ ਕੱਲਾ ਮੀਆਂਪੁਰ ਪਿੰਡ ਦਾ ਵਾਸੀ ਆਪਣੀ ਜ਼ਿੰਮੇਵਾਰੀ ਸਮਝ ਕੇ, ਕੱਲਾ ਕੱਲਾ ਵੀਰ ਭਰਾ ਬਜ਼ੁਰਗ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਇਲੈਕਸ਼ਨ ਆਪ ਲੜੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਦੋ ਹਜ਼ਾਰ ਪੱਚੀ ਦੀ ਜਿਹੜੀ ਇਹ ਜਿਮਣੀ ਚੋਣ ਹੋਣੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਜਿਹੜੇ ਜਿੱਤ ਕੇ ਉਹ ਇਸ ਹਲਕੇ ਦੇ ਵਿੱਚੋਂ ਜਿੱਤ ਪ੍ਰਾਪਤ ਕਰੂਗੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੀ ਜ਼ਿੰਮੇਵਾਰੀ ਸਰਦਾਰ ਦਲਜੀਤ ਸਿੰਘ ਬਿੱਟੂ ਦੇ ਸਿਰ ਤੇ ਸੀ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਨੂੰ ਨਿਭਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਰਿਣੀ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੁਣ ਤੁਹਾਡੇ ਸਾਹਮਣੇ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਖਾਲਸਾ ਜੀ, ਸਿੱਖ ਪੰਥ ਦੀ ਆਬਾਦੀ ਜੇ ਆਪਣਾ ਆਪਣੇ ਦੇਸ਼ ਦੇ ਹਿਸਾਬ ਨਾਲ ਦੇਖੀਏ, ਬਹੁਤ ਛੋਟੀ ਹੈ। ਆ ਸੂਬਾ ਪੰਜਾਬ, ਜਿੱਥੇ ਸਭ ਤੋਂ ਜ਼ਿਆਦਾ ਆਪਣੇ ਭੈਣ ਭਰਾ ਰਹਿੰਦੇ ਆ, ਆ ਆਪਣਾ ਘਰ ਹੈ। ਜੇ ਘਰ ਤਰੱਕੀ ਕਰੂਗਾ ਤਾਂ ਹੀ ਆਪਾਂ ਤਰੱਕੀ ਕਰਾਂਗੇ। ਤੁਸੀਂ ਹਾਲਾਤ ਕਿਤੇ ਦੇਖੀ ਹੈ, ਕੀ ਹੋ ਰਿਹਾ ਆਪਣੇ ਪੰਜਾਬ 'ਚ, ਕੀ ਹੁੰਦਾ ਸੀ, ਕਿਹੜੇ ਆਪਣੇ ਹੈ, ਕਿਹੜੇ ਇੱਥੇ ਲੁੱਟਣ ਆਏ ਹੈ। ਆਪਣੀ ਕੌਮ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ, ਆਪਾਂ ਆਪਣੇ ਦੁਸ਼ਮਣ ਹੈ, ਆਪਣੇ ਬਾਹਰ ਦੇ ਦੁਸ਼ਮਣਾਂ ਦੀ ਲੋੜ ਨਹੀਂ। ਚੰਗੇ ਭਲੇ ਕੰਮ ਚੱਲਦੇ ਨੂੰ ਆਪਾਂ ਮਿੰਟਾਂ 'ਚ ਰੋਕ ਦਿੱਤਾ। ਗੁਰੂ ਘਰ ਦੀ ਸੇਵਾ ਕਰਨ ਵਾਲੀ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰ ਦਿੱਤਾ। ਅੱਜ ਹਾਲਾਤ, ਮੈਂ ਹੁਣੇ ਜਾ ਕੇ ਆਇਆ, ਆ ਜਿਹੜੇ ਬਰਸਾਤਾਂ ਕਰਕੇ ਦਰਿਆਵਾਂ ਦੇ ਬੰਨ੍ਹ ਟੁੱਟ ਗਏ, ਕੋਈ ਪੁੱਛਣ ਨਹੀਂ ਆਇਆ। ਲੋਕੀ ਆਪਣੇ ਕੋਲੋਂ ਪੈਸਾ ਲਾ ਕੇ ਬੰਨ੍ਹ ਰੋਕ ਰਹੇ ਸੀ, ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ। ਕਿਉਂ? ਕਿਉਂਕਿ ਉਹ ਆਪਣੇ ਨਹੀਂ ਹੈ, ਉਹ ਇੱਥੇ ਲੁੱਟਣ ਆਏ ਹੈ। ਤੁਸੀਂ ਸਾਰੇ ਜਾਣਦੇ ਹੋ, ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕੋਈ ਵੀ ਤਕਲੀਫ ਆਉਂਦੀ, ਉਹ ਤਕਲੀਫ ਤੋਂ ਪਹਿਲੇ ਹੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ। ਆ ਜਿਹੜੇ ਆਪਾਂ ਦਿੱਲੀਓਂ ਲਿਆਂਦੇ ਆ, ਆ ਆਪਾਂ ਹੀ ਲੈ ਕੇ ਆਏ ਆ। ਐ ਜਿਹੇ ਲੋਕਾਂ ਨੂੰ ਆਪਾਂ ਐਮਐਲਏ ਬਣਾਤਾ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ, ਇੱਕ ਤੂਫਾਨ ਨਾਲ ਹੀ, ਇੱਕ ਵਾਢੇ ਤੋਂ, ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ। ਮਾਝਾ ਪੰਥ ਦਾ ਗੜ੍ਹ ਹੈ। ਕਿਤੇ ਤੁਸੀਂ ਸੋਚਿਆ ਜੇ ਅਕਾਲੀ ਪਾਰਟੀ ਨਾ ਹੁੰਦੀ ਆਪਣਾ ਕੀ ਹੋਣਾ ਸੀ? ਅੱਜ ਜੋ ਕੁਝ ਵੀ ਅੱਜ ਪੰਜਾਬ 'ਚ, ਮੈਂ ਲਫ਼ਜ਼ ਵਰਤ ਰਿਹਾ ਜੋ ਕੁਛ, ਤੁਸੀਂ ਐਂ ਕਰੋ, ਆਪਣੇ ਘਰੇ ਚਲੋ, ਆਪਣੇ ਬਜ਼ੁਰਗਾਂ ਨੂੰ ਪੁੱਛੋ, ਉਹ ਤੁਹਾਡੀ ਬੰਬੀਆਂ ਮਿਲੀਆਂ ਕਿਹਨੇ ਦਿੱਤੀਆਂ?
ਬਜ਼ੁਰਗ ਕਹਿਣਗੇ ਬਾਪੂ ਬਾਦਲ ਸੀ ਮੁੱਖ ਮੰਤਰੀ ਜਦੋਂ ਸਾਨੂੰ ਦਿੱਤੀਆਂ ਉਹ ਬੰਬੀਆਂ ਵਿੱਚ ਬਿਜਲੀ ਮੁਫਤ ਕਿਹਨੇ ਕੀਤੀ? ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਹੁਣ ਤਾਂ ਸਮਝਿਆ ਕਿ ਸਾਡੀ ਵੀ ਮੁਫਤ ਦੀ ਚੀਜ਼ ਹੈ। ਦੇਣ ਵਾਲਾ ਬਾਪੂ ਬਾਦਲ। ਆ ਪਹਿਲੇ ਮੰਡੀਆਂ ਤੁਹਾਡੇ ਪਿੰਡਾਂ 'ਚ ਨਹੀਂ ਹੁੰਦੀਆਂ ਸੀ, ਐਮਐਸਪੀ ਫਸਲਾਂ ਦੇ ਨਹੀਂ ਹੁੰਦੀ ਸੀ। ਆ ਮੰਡੀਆਂ ਪਿੰਡਾਂ 'ਚ ਬਣਾਉਣ ਵਾਲਾ, ਐਮਐਸਪੀ ਦਿਵਾਉਣ ਵਾਲਾ ਅਕਾਲੀ ਦਲ ਹੈ। ਬਾਦਲ ਸਾਹਿਬ ਮੁੱਖ ਮੰਤਰੀ। ਆ ਜਿਹੜਾ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਆ ਲਿੰਕ ਰੋਡਾਂ ਪਹਿਲਾਂ ਨਹੀਂ ਹੁੰਦੀਆਂ ਸੀ, ਲਿੰਕ ਰੋਡਾਂ ਬਣਾਉਣ ਵਾਲਾ, ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਅਕਾਲੀ ਦਲ ਨੇ, ਕਿਉਂਕਿ ਅਕਾਲੀ ਦਲ ਤੁਹਾਡੇ ਵਿੱਚੋਂ ਨਿਕਲਿਆ। ਸਾਨੂੰ ਦਰਦ ਹੈ, ਸਾਨੂੰ ਪਤਾ ਹੈ ਮੁਸ਼ਕਿਲ ਕੀ ਹੈ। ਹੁਣ ਕਿਆ ਕੇਜਰੀਵਾਲ ਨੂੰ ਪਤਾ ਹੈ? ਕੋਈ ਕੇਜਰੀਵਾਲ ਨੂੰ ਫਿਕਰ ਹੈ? ਆ ਗਰੀਬ ਨੂੰ ਪਹਿਲੇ ਧਰਮਸ਼ਾਲਾ ਸਰਕਾਰੀ ਖਰਚ ਨਹੀਂ ਹੁੰਦੀਆਂ ਸੀ, ਜਿਹੜੀ ਧਰਮਸ਼ਾਲਾ ਬਣਾਉਣ ਦੀ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ ਸੀ। ਪਹਿਲੇ ਬਜ਼ੁਰਗਾਂ ਨੂੰ ਹਿੰਦੁਸਤਾਨ ਵਿੱਚ ਪਹਿਲਾ ਸੂਬਾ ਜਿੱਥੇ ਪੈਨਸ਼ਨ ਸ਼ੁਰੂ ਹੋਈ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਗਾਂ ਦੀ ਪੈਨਸ਼ਨ, ਜਿਹੜੀ ਅੱਜ ਤੱਕ ਮਿਲ ਰਹੀ ਹੈ।
ਬੋਲੇ ਸੋ ਨਿਹਾਲ।
ਆਟਾ ਦਾਲ ਦੀ ਸਕੀਮ, ਸ਼ਗਨ ਦੀ ਸਕੀਮ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ, ਦੋ ਸੌ ਯੂਨਿਟ ਬਿਜਲੀ ਮਾਫ ਕਰਨ ਦੀ ਸਕੀਮ, ਸਾਰਾ ਕੁਝ ਹੀ ਅਕਾਲੀ ਦਲ ਦੀਆਂ ਸਾਰੀਆਂ ਬੰਦ ਹੋਈ ਪਈਆਂ। ਮੈਡੀਕਲ ਇੰਸ਼ੋਰੈਂਸ, ਤੁਹਾਨੂੰ ਇੰਨਾ ਹੌਸਲਾ ਸੀ, ਕੋਈ ਆਫਤ ਆ ਜਾਂਦੀ ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਹੈ, ਅਕਾਲੀ ਦਲ ਸਰਕਾਰ ਵੀ ਆਪਣੀ ਹੈ, ਸਾਡੀ ਬਾਂਹ ਫੜੀ ਜਾਊਗੀ। ਹੁਣ ਤੁਹਾਨੂੰ ਕੋਈ ਹੌਸਲਾ ਹੈ? ਹੁਣ ਵਿਚਾਰੇ ਮੈਂ ਘੁੰਮ ਜਾ ਕੇ ਆਇਆ, ਕੋਈ ਵਿਚਾਰਿਆਂ ਨੂੰ ਉਮੀਦ ਨਹੀਂ ਕਿ ਸਰਕਾਰ ਤਰਫੋਂ, ਕਿਉਂਕਿ ਉਹ ਸਰਕਾਰ 'ਚ ਦਿਲ ਹੀ ਹੈ ਨਹੀਂ, ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ। ਉਹ ਤਾਂ ਲੁੱਟਣ ਆਏ ਆ, ਆਪਾਂ ਪੰਜ ਸਾਲ ਦਿੱਤੇ, ਉਹਨਾਂ ਨੇ ਖੁੱਲ੍ਹਾ ਲੁੱਟਣ ਦਾ ਕੰਮ ਸ਼ੁਰੂ ਕੀਤਾ, ਚਲੇ ਜਾਣਗੇ। ਕਾਂਗਰਸੀ ਵੀ ਜਦੋਂ ਆਉਂਦੇ ਆ, ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਆਪ ਹੀ ਦੇਖ ਲਓ, ਤਜਰਬਾ ਕਰ ਲਿਆ ਘਰੇ, ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀ ਚੀਜ਼ ਦਿੱਤੀ ਹੈ। ਕੋਈ ਚੀਜ਼ ਦਾ ਨਾਮ ਵੀ ਲੈ ਲਓ, ਨਹੀਂ ਤੁਹਾਨੂੰ ਕੋਈ ਦੇਖੂਗੀ। ਆ ਜਿਹੜੀਆਂ ਬਿਜਲੀ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਜਿੱਥੋਂ ਬਿਜਲੀ ਆਉਂਦੀ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਆ, ਇੱਕ ਵੀ ਕਾਂਗਰਸ ਦੀ ਦੇਣ ਨਹੀਂ ਹੈ। ਆ ਜਿੰਨੀਆਂ ਸੜਕਾਂ ਤੁਸੀਂ ਅੰਮ੍ਰਿਤਸਰ ਤੋਂ ਹੁਣ ਦੇਖੋ ਕਿੰਨੀਆਂ ਚੌੜੀਆਂ ਜੇ ਪੂਰੇ ਪੰਜਾਬ ਬਣਾਤੀਆਂ ਅਕਾਲੀ ਦਲ ਨੇ।
ਤੁਸੀਂ ਐਵੇਂ ਚਲੇ ਜਾਓ, ਜਿੰਨੇ ਆਪਣੇ ਪਵਿੱਤਰ ਸ਼ਹਿਰ ਹੈ ਜਿੱਥੇ ਗੁਰੂ ਮਹਾਰਾਜ ਆਪਣੇ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਸ਼ਹਿਰ ਹੈ, ਸਾਰਿਆਂ ਦੀ ਡਿਵੈਲਪਮੈਂਟ ਤੁਸੀਂ ਇੱਥੇ ਜਾਣਦੇ ਹੋ। ਤੁਸੀਂ ਤਰਨਤਾਰਨ ਅਸੈਂਬਲੀ ਹਲਕੇ ਦੇ ਹੋ, ਤਰਨਤਾਰਨ ਸ਼ਹਿਰ ਦਾ ਕੀ ਹਾਲ ਹੁੰਦਾ ਸੀ। ਆ ਸ਼ਹਿਰ ਨੂੰ ਮੈਨੂੰ ਯਾਦ ਹੈ, ਮੈਂ ਉਦੋਂ ਡਿਪਟੀ ਸੀਐਮ ਸੀ, ਬਾਦਲ ਸਾਹਿਬ ਭੇਜਿਆ ਸੀ, ਦੋ ਢਾਈ ਸੌ ਕਰੋੜ ਰੁਪਏ ਲਾ ਕੇ ਸੜਕਾਂ ਸਾਰੀ ਸੀਵਰੇਜ ਸਾਰਾ ਬਣਾਇਆ, ਕਿਉਂਕਿ ਬਾਦਲ ਸਾਹਿਬ ਨੇ ਕਿਹਾ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਗੁਰੂ ਆਪਣੇ ਸ਼ਹਿਰ ਹੈ ਸਾਰਿਆਂ ਨੂੰ ਵਧੀਆ ਬਣਾ ਦਿਓ। ਅਨੰਦਪੁਰ ਸਾਹਿਬ ਜਾ ਕੇ ਦੇਖੋ, ਅਕਾਲੀ ਦਲ ਨੇ ਬਣਾਇਆ। ਤੁਸੀਂ ਤਲਵੰਡੀ ਤੱਕ, ਤਲਵੰਡੀ ਸਾਹਿਬ ਜਾ ਕੇ ਦੇਖੋ, ਤਖਤ ਸਾਹਿਬ ਦੇ ਸਾਰਾ ਸ਼ਹਿਰ ਨਵਾਂ ਬਣਾਇਆ ਬਾਦਲ ਸਾਹਿਬ ਨੇ। ਆਹ ਦਰਬਾਰ ਸਾਹਿਬ ਜਾ ਕੇ ਦੇਖੋ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ। ਆ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਤੇ ਆਪਾਂ ਰੋਲ ਦਿੱਤਾ ਉਹਨਾਂ ਦੀ ਗੱਲਾਂ 'ਚ ਆ ਕੇ, ਜਿਹੜੇ ਲੁਟੇਰੇ ਆ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਕੇ, ਕਾਂਗਰਸੀਆਂ ਦੇ ਗੱਲਾਂ 'ਚ ਆ ਕੇ, ਆ ਮੰਡ ਵਰਗੇ ਤੇ ਜਿਹੜਾ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ 'ਚ ਆ ਕੇ ਅੱਜ ਕੀ ਹੈ, ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਹੋਣ ਲੱਗ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ, ਉਹਨਾਂ ਦਾ ਕੰਟਰੋਲ ਹੈ। ਤਖਤ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ, ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਕਦੋਂ ਜਾਗੋਗੇ? ਫਿਰ ਕਦੋਂ ਜਾਗੋਗੇ? ਜਿਹੜੀ ਕੌਮ ਦੀ ਫੌਜ ਨਾ ਹੋਏ ਨਾ, ਉਹ ਕੌਮ ਰੁਲ ਜਾਂਦੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ, ਸਮਝੋ। ਜੇ ਹੋਰ ਵੱਡਾ ਨੁਕਸਾਨ ਕਰਾ ਕੇ ਸਮਝੋਗੇ ਫਿਰ ਬਹੁਤ ਲੇਟ ਹੋ ਜਾਊਗਾ। ਅਸੀਂ ਤਾਂ ਰਹਿਣਾ ਇੱਥੇ ਹੈ, ਜਿਉਣਾ ਮਰਨਾ ਇੱਥੇ ਹੈ। ਕੇਜਰੀਵਾਲ ਨੇ ਤਾਂ ਨਹੀਂ ਰਹਿਣਾ ਇੱਥੇ ਜਿਉਣਾ, ਆ ਕਾਂਗਰਸੀਆਂ ਨੇ ਤਾਂ ਨਹੀਂ ਰਹਿਣਾ, ਉਹਨਾਂ ਦਾ ਹੁਕਮ ਦਿੱਲੀ ਆਉਂਦੇ ਆ। ਜੇ ਕਾਂਗਰਸ ਦਾ ਇੱਥੇ ਰਾਜ ਨਹੀਂ ਆਇਆ ਤਾਂ ਉਹ ਰਾਜਸਥਾਨ 'ਚ ਬਣ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਦਸ ਸਾਲ ਖਰਾਬ ਕਰ ਲਏ ਆਪਾਂ। ਆ ਜਿਹੜਾ ਜਿਮਨੀ ਚੋਣ ਹੈ, ਸਾਰੀ ਨਿਗਾਹ ਪੰਜਾਬ ਦੀ ਇੱਥੇ ਮਾਝੇ ਵਾਲਿਓ, ਸਾਰੀਆਂ ਨਿਗਾਹ ਤੁਹਾਡੇ ਤੇ ਹੈ। ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ। ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਜੇ ਐਤਕੀ ਨੁਕਸਾਨ ਖਾ ਗਏ ਤੇ ਫਿਰ ਜਿਵੇਂ ਹੁਣ ਹੜ੍ਹ ਆਏ ਨਾ, ਸਾਰਾ ਹੀ ਪੰਜਾਬ ਹੀ ਡੁੱਬ ਜਾਣਾ ਫਿਰ। ਹੁਣ ਜਿਹੜੇ ਸਾਡੇ ਉਮੀਦਵਾਰ ਹੈ, ਪ੍ਰਿੰਸੀਪਲ ਸਾਹਿਬ ਸਾਹਿਬਾਨ, ਦੇਖੋ ਇਸ ਲੜਾਈ ਮੈਂ ਤੁਹਾਨੂੰ ਦੱਸਣਾ, ਮੈਂ ਦੇਖ ਰਿਹਾ ਸੀ, ਇੱਕ ਪਾਸੇ ਪੰਥ ਦਾ ਗੱਦਾਰ ਹੈ, ਹੈਂ, ਇੱਕ ਪਾਸੇ ਧਰਮੀ ਫੌਜੀ ਪਰਿਵਾਰ ਹੈ, ਕੋਈ ਮੇਲ ਹੈ?
ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ। ਦੱਸ ਦਈਏ ਕਿ ਗੱਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ। ਜਿਹੜੇ ਬੰਦੇ ਨੇ ਸਾਰੇ ਐਸ਼ ਪ੍ਰਸਤੀ ਕੀਤੀ, ਸਾਰਾ ਕੁਝ ਕੀਤਾ, ਬਸ ਦੋ ਗਨਮੈਨਾਂ ਕਰਕੇ, ਜਿਹੜਾ ਬੰਦਾ ਦੋ ਗਨਮੈਨਾਂ ਕਰਕੇ ਭੱਜ ਸਕਦਾ, ਕੌਮ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹਦਾ ਕੀ ਕਰੈਕਟਰ ਹੈ? ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਇੱਕ ਵੋਟ ਚਾਹੀਦੀ ਹੈ। ਤੁਹਾਡਾ ਨਗਰ ਮੈਂ ਦੇਖ ਹੀ ਲਿਆ। ਮੈਂ ਕਹਿੰਦਾ ਜਦੋਂ ਪੂਰਾ ਨਗਰ ਤੁਸੀਂ ਸਾਰੇ ਨਗਰ ਵਾਲੇ ਤੁਸੀਂ ਫੈਲ ਗਏ ਤਰਨਤਾਰਨ ਹਲਕੇ 'ਚ, ਹਨੇਰੀ ਲਿਆ ਦੂੰ। ਮੈਂ ਤੁਹਾਨੂੰ ਅੱਜ ਦੱਸਦਾ, ਪਿੰਡਾਂ ਤੇ ਪਿੰਡਾਂ 'ਚ ਫੈਸਲਾ ਕਰ ਲਓ ਕਿ ਅਸੀਂ ਇਕੱਲੇ ਖਾਲਸਾ ਪੰਥ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜਥੇਬੰਦੀ ਦਾ ਬੂਥ ਲੱਗੂਗਾ, ਹੋਰ ਕਿਤੇ ਨਹੀਂ ਕਿਸੇ ਦਾ ਨਹੀਂ ਲੱਗਣ ਦੇਣਾ ਆਪਾਂ।
ਬੋਲੇ ਸੋ ਨਿਹਾਲ।
ਪਰਮਾਤਮਾ ਮਿਹਰ ਕਰੇ, ਆ ਡੇਢ ਸਾਲ ਰਹਿ ਗਿਆ, ਫਿਰ ਤੋਂ ਕੌਮ ਦੀ ਪਾਰਟੀ ਨੂੰ ਸੇਵਾ ਮਿਲੇ। ਮੈਂ ਤੁਹਾਨੂੰ ਪਹਿਲਾ ਕੰਮ ਕਰੂੰਗਾ, ਜਿੰਨੇ ਆਪਣੇ ਦਰਿਆ ਹੈ ਸਾਰਿਆਂ ਤੇ ਪੱਕੇ ਸੀਮੈਂਟ ਦੇ ਬੰਨ੍ਹ ਬਣਾਏ ਜਾਣਗੇ, ਪੱਕਾ ਇਲਾਜ ਕਰ ਦੂੰ, ਜਿਵੇਂ ਸੜਕਾਂ ਦਾ ਕੀਤਾ ਸੀ, ਜਿਵੇਂ ਬਿਜਲੀ ਪੂਰੀ ਕੀਤੀ ਸੀ ਮੈਂ, ਮੈਨੂੰ ਜਦੋਂ ਮੈਂ ਕਿਹਾ ਸੀ ਨਾ ਬਿਜਲੀ ਪੂਰੀ ਕਰ ਦੂੰਗਾ, ਲੋਕੀ ਕਹਿੰਦੇ ਕਾਂਗਰਸੀ ਐਵੇਂ ਮਰੀ ਜਾਂਦਾ। ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ। ਮੈਨੂੰ ਕਹਿੰਦੇ ਸੀ ਇੰਨੀਆਂ ਸੜਕਾਂ ਕਿਵੇਂ ਬਣ ਜਾਣਗੀਆਂ, ਸੀਮੈਂਟ ਦੀਆਂ ਕਿਵੇਂ ਬਣ ਜਾਣਗੀਆਂ, ਬਣਾ ਕੇ ਦਿੱਤੀਆਂ ਨਹੀਂ। ਮੈਂ ਤਾਂ ਪਾਣੀ ਵਾਲੀ ਬੱਸ ਵੀ ਚਲਾਤੀ ਸੀ। ਮੈਂ ਤੁਹਾਨੂੰ ਦੱਸਦਾ ਆ ਜਿੰਨੇ ਨੁਕਸਾਨ ਹੁੰਦਾ ਆਪਣੇ ਕਿਸਾਨਾਂ ਦਾ, ਗਰੀਬਾਂ ਦਾ, ਪਿੰਡਾਂ ਦੇ ਪਿੰਡ ਤਬਾਹ ਹੋਏ ਆ। ਮੈਨੂੰ ਮੈਂ ਸਾਰੇ ਪੰਜਾਬ ਨੂੰ ਮੈਂ ਵਾਅਦਾ ਕਰਦਾ, ਮੇਰੀ ਅੱਜ ਬਿਆਨ ਨੋਟ ਕਰ ਲਿਓ, ਜਿਸ ਦਿਨ ਸਰਕਾਰ ਆ ਗਈ ਸਾਲ ਡੇਢ ਸਾਲ ਦੇ ਅੰਦਰ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰਿਆਂ ਨੂੰ ਚੈਨਲ ਕਰਕੇ ਪੱਕੇ ਜਿਵੇਂ ਸੀਮੈਂਟ ਡੈਮ ਆਂਦੇ ਉਹ ਸਾਰਾ ਡੈਮੀਕਰਨ ਅਸੀਂ ਕਰ ਦਾਂਗੇ। ਛੇ ਸੱਤ
ਬੋਲੇ ਸੋ ਨਿਹਾਲ।
ਛੇ ਸੱਤ ਹਜ਼ਾਰ ਕਰੋੜ ਲੱਗਣਾ, ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ, ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜਿਹੜੀ ਜਿਹੜੀਆਂ ਹੁਣ ਮੈਂ ਦੇਖਿਆ ਸਕੀਮਾਂ ਹੈ ਗਰੀਬਾਂ ਵਾਸਤੇ, ਆਟਾ ਦਾ, ਸ਼ਗਨ, ਪੈਨਸ਼ਨ ਸਾਰੀਆਂ ਬੰਦ ਹੈ, ਉਸੇ ਦਿਨ ਚਾਲੂ ਹੋ ਜਾਣਗੀਆਂ। ਨਾਲੇ ਇੱਕ ਹੋਰ ਗੱਲ, ਤੁਹਾਡੇ ਕੋਲੇ ਕਿਸੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਕਿਹਨਾਂ ਕੋਲੇ ਹੈ ਨਹੀਂ? ਕਿ ਹੈਗੇ ਸਾਰਿਆਂ ਕੋਲੇ?
ਜਿਨ੍ਹਾਂ ਕੋਲੇ ਨਹੀਂ ਹੈ, ਪਹਿਲੇ ਦਿਨ ਹੀ ਸਾਰਿਆਂ ਨੂੰ ਪਰ ਸਾਰਿਆਂ ਨੂੰ ਇੱਕ ਇੱਕ ਟਿਊਬਵੈੱਲ ਕਨੈਕਸ਼ਨ ਅਸੀਂ ਦੇਵਾਂਗੇ। ਮੈਂ ਨਾ ਕਹਿਣ ਦਾ ਭਾਵ, ਤੁਸੀਂ ਜਾਣਦੇ ਹੋ ਅਕਾਲੀ ਦਲ ਸਰਕਾਰ ਦਾ ਮਤਲਬ ਕੀ ਹੈ? ਰਾਜ ਤੁਹਾਡਾ ਹੋਣਾ ਹੈ, ਪੰਜਾਬ ਦੇ ਖਜ਼ਾਨੇ ਦਾ ਮੂੰਹ ਤੁਹਾਡੇ ਪਿੰਡਾਂ ਤੱਕ ਹੋਣਾ ਹੈ, ਇਹਨਾਂ ਵਾਂਗੂ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਬੀਬੀ ਜੀ ਨੂੰ ਵੋਟ ਪਾ ਕੇ ਤੱਕੜੀ 'ਚ ਨਿਸ਼ਾਨ ਹੈ, ਇੱਕ ਪਾਸੇ ਹੋ ਜਾਓ। ਇੱਥੋਂ ਤੂਫਾਨ ਸ਼ੁਰੂ ਹੋਊਗਾ ਜਿਹੜਾ ਝਾੜੂ ਵਾਲੇ ਤੇ ਕਾਂਗਰਸੀਆਂ ਦੇ ਦੂਜੇ ਵਿਰੋਧੀਆਂ ਸਾਰੇ ਗੱਦਾਰਾਂ ਨੂੰ ਉਡਾ ਦੂਗਾ। ਮੈਨੂੰ ਤੁਹਾਡੇ ਤੇ ਬੜਾ ਆਸ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਆ।